ਅੱਜ ਮੇਰੀ ਕਵਿਤਾ ਦਾ ਵਿਸ਼ਾ ਹੈ ਦੁਨੀਆ ਇੱਕ ਸਰਾਂ, ਜਿਸ ਨੂੰ ਕਲਮਬੰਦ ਕੀਤਾ ਹੈ ਸਰਦਾਰ ਚਰਨਜੀਤ ਸਿੰਘ ਕੈਂਥ। ਇਹ ਦੁਨੀਆ ਵਾਂਗ ਸਰਾਂ ਜਾਪੇ, ਕੋਈ ਤੁਰ ਜਾਂਦਾ ਕੋਈ ਆ ਜਾਂਦਾ। ਕੋਈ ਫੁੱਲਾਂ ਨਾਲ ਵੀ ਹੱਸਦਾ ਨਹੀਂ, ਕੋਈ ਕੰਡਿਆਂ ਨਾਲ ਨਿਭਾ ਜਾਂਦਾ। ਇਹ ਦੁਨੀਆ ਵਾਂਗ ਸਰਾਂ ਜਾਪੇ, ਕੋਈ ਤੁਰ ਜਾਂਦਾ ਕੋਈ ਆ ਜਾਂਦਾ। ਕੋਈ ਹੱਥ 'ਚ ਖੋਹ ਕੇ ਲੈ ਜਾਏ, ਕੋਈ ਮੂੰਹ ਵਿੱਚ ਬੁਰਕੀ ਪਾ ਜਾਂਦਾ। ਇਹ ਦੁਨੀਆ ਵਾਂਗ ਸਰਾਂ ਜਾਪੇ, ਕੋਈ ਤੁਰ ਜਾਂਦਾ ਕੋਈ ਆ ਜਾਂਦਾ। ਕੋਈ ਸਿਰ ਤੇ ਤੁਹਾਨੂੰ ਛੱਤ ਦੇ ਜਾਏ, ਕੋਈ ਬਣਿਆ ਘਰ ਵੀ ਢਾਹ ਜਾਂਦਾ। ਇਹ ਦੁਨੀਆ ਵਾਂਗ ਸਰਾਂ ਜਾਪੇ, ਕੋਈ ਤੁਰ ਜਾਂਦਾ ਕੋਈ ਆ ਜਾਂਦਾ। ਕੋਈ ਬੇੜਾ ਪਾਰ ਲੰਘਾ ਦੇਵੇ, ਕਿਤੇ ਨਾਲ ਦਾ ਠਿੱਬੀ ਲਾ ਜਾਂਦਾ। ਇਹ ਦੁਨੀਆ ਵਾਂਗ ਸਰਾਂ ਜਾਪੇ, ਕੋਈ ਤੁਰ ਜਾਂਦਾ ਕੋਈ ਆ ਜਾਂਦਾ। ਕੋਈ ਕਰੇ ਕਮਾਈ ਹੱਕ ਸੱਚ ਦੀ, ਕੋਈ ਹੱਕ ਬੇਗਾਨਾ ਖਾ ਜਾਂਦਾ। ਇਹ ਦੁਨੀਆ ਵਾਂਗ ਸਰਾਂ ਜਾਪੇ, ਕੋਈ ਤੁਰ ਜਾਂਦਾ ਕੋਈ ਆ ਜਾਂਦਾ। ਕੋਈ ਇੱਜ਼ਤ ਰੱਖਦਾ ਯਾਰੀ ਦੀ, ਕੋਈ ਹੱਥੀਂ ਯਾਰ ਮਰਵਾ ਜਾਂਦਾ। ਇਹ ਦੁਨੀਆ ਵਾਂਗ ਸਰਾਂ ਜਾਪੇ, ਕੋਈ ਤੁਰ ਜਾਂਦਾ ਕੋਈ ਆ ਜਾਂਦਾ। ਕੋਈ ਜੋੜੇ ਰੁੱਸੇ ਭਾਈਆਂ ਨੂੰ, ਕੋਈ ਘਰ ਵਿੱਚ ਲਾਂਬੂ ਲਾ ਜਾਂਦਾ। ਇਹ ਦੁਨੀਆ ਵਾਂਗ ਸਰਾਂ ਜਾਪੇ, ਕੋਈ ਤੁਰ ਜਾਂਦਾ ਕੋਈ ਆ ਜਾਂਦਾ। ਪਵਿੱਤਰ ਕਹੇ ਬੇਗਾਨਾ ਕੰਮ ਆਵੇ, ਵੀਰ ਭੈਣਾਂ ਤੋਂ ਮੁਖ ਮੜਵਾ ਜਾਂਦਾ। ਇਹ ਦੁਨੀਆ ਵਾਂਗ ਸਰਾਂ ਜਾਪੇ, ਕੋਈ ਤੁਰ ਜਾਂਦਾ ਕੋਈ ਆ ਜਾਂਦਾ। ਕੋਈ ਫੁੱਲਾਂ ਨਾਲ ਵੀ ਹੱਸਦਾ ਨਹੀਂ, ਕੋਈ ਕੰਡਿਆਂ ਨਾਲ ਨਿਭਾ ਜਾਂਦਾ। ਇਹ ਦੁਨੀਆ ਵਾਂਗ ਸਰਾਂ ਜਾਪੇ, ਕੋਈ ਤੁਰ ਜਾਂਦਾ ਕੋਈ ਆ ਜਾਂਦਾ। ਇਹ ਦੁਨੀਆ ਵਾਂਗ ਸਰਾਂ ਜਾਪੇ, ਕੋਈ ਤੁਰ ਜਾਂਦਾ ਕੋਈ ਆ ਜਾਂਦਾ। ਕੋਈ ਤੁਰ ਜਾਂਦਾ ਕੋਈ ਆ ਜਾਂਦਾ। ਕੋਈ ਤੁਰ ਜਾਂਦਾ ਕੋਈ ਆ ਜਾਂਦਾ।